ਲੋਕ ਹਿੱਤ ਲੋਕਾਂ ਦੀ ਆਵਾਜ਼ ਉਹ ਅੱਜ ਹੋਈ ਜਿਹਦੇ ਵਿੱਚ ਚੇਚੇ ਤੌਰ ਦੇ ਉੱਤੇ ਪੰਜ ਚਾਰ ਮੁੱਦੇ ਜਿਹੜੇ ਉਹ ਬਹੁਤ ਜ਼ਰੂਰੀ ਆ ਉਹ ਸਾਰੇ ਡਿਸਕਸ ਵੀ ਕੀਤੇ ਗਏ ਉਹਨਾਂ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਜਿਹੜਾ ਉੱਪਰ ਕੇ ਸਾਹਮਣੇ ਆਇਆ ਕਿ ਸੈਂਟਰ ਦੀ ਸਰਕਾਰ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ 550ਵੇਂ ਪ੍ਰਕਾਸ਼ ਦਿਹਾੜੇ ਤੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਸਜ਼ਾਵਾਂ ਕੁਝ ਮaaf ਕਰ ਲਈ ਤੇ ਕੁਝ ਜਿਹੜੀਆਂ ਉਹ ਕੰਮਿਊਟ ਕਰਕੇ ਉਮਰ ਕੈਦ ਚ ਉਹ ਤਬਦੀਲ ਕਰਨ ਦਾ ਨੋਟੀਫਿਕੇਸ਼ਨ ਹੋਈ ਸੀ ਬਕਾਇਦਾ ਪਹਿਲਾ ਐਲਾਨ ਹੋਇਆ ਫਿਰ ਨੋਟੀਫਿਕੇਸ਼ਨ ਹੋਈ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜਵਾਨ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲ ਦਿੱਤੀ। ਇਹ ਐਲਾਨ ਹੋਇਆ ਸੀ। ਐਲਾਨ ਤੋਂ ਬਾਅਦ ਇਹਦੀ ਨੋਟੀਫਿਕੇਸ਼ਨ ਵੀ ਹੋ ਗਈ ਬਕਾਇਦਾ ਤੌਰ ਤੇ। ਉਹ ਕਾਪੀਆਂ ਵੀ ਮੌਜੂਦ ਆ। ਅੱਜ ਇਹ ਡਿਸਕਸ ਹੋਇਆ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਸ ਧਰਤੀ ਤੇ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਸਾਰਿਆਂ ਧਰਮਾਂ ਨੂੰ ਸੁਰੱਖਿਅਤ ਰੱਖਣ ਲਈ ਸਿੱਖ ਪੰਥ ਦੇ ਬਾਨੀ ਸਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਕਿਹਾ ਤੇ ਜੇਲ੍ਹਾਂ ਦੇ ਵਿੱਚ ਵੀ 사ਤਗੁਰ ਜੀ ਨੂੰ ਜਾਣਾ ਪਿਆ ਤੇ 사ਤਗੁਰ ਜੀ ਨੇ ਉਹ ਜਿਹੜੀ ਇੱਕ ਰੀਤ ਚਲਾਈ ਸੀ ਸਰਬੱਤ ਦੇ ਭਲੇ ਦੀ ਇੱਕ ਓੰਕਾਰ ਦੇ ਪਵਿੱਤਰ ਸਿਧਾਂਤ ਦੀ ਉਹ ਨਿਰੰਤਰ ਅੱਜ ਤੱਕ ਓਵੇਂ ਜਾ ਰਹੀ ਆ ਸਿੱਖ ਪੰਥ ਦੇ ਵਿੱਚ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇੱਕ ਧਰਮ ਦੀ ਰੱਖਿਆ ਲਈ ਗੁਰੂ ਨਾਨਕ ਦੇਵ ਜੀ ਪਾਚਾ ਦੀ ਉਹ ਪ੍ਰਣਾਲੀ ਤਹਿਤ ਆਪਣਾ ਸੀਸ ਦਾ ਬਲੀਦਾਨ ਦਿੱਲੀ ਦੀ ਧਰਤੀ 'ਤੇ ਜਾ ਕੇ ਕੀਤਾ ਜਿਹਦੇ ਵਿੱਚ ਤਿੰਨ ਮਹਾਨ ਸਿੱਖ ਵੀ ਸ਼ਾਮਲ ਸੀ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜ਼ੀਕਟਿਵ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਤੇ ਦੇਸ਼ ਦੇ ਹੋਮ ਮਿਨਿਸਟਰ ਪਾਸੋਂ ਇਹ ਮੰਗ ਕਰਦੀ ਆ ਕਿ ਆ ਸਮਾਂ ਆ ਸਾਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 305ਵੇਂ 50ਵੀਂ ਸ਼ਹੀਦੀ ਗੁਰਪੁਰਬ ਮਨਾ ਰਹੇ ਸਾਰੇ ਪੰਜਾਬ ਦੇ ਨਹੀਂ ਦੇਸ਼ ਵਿਦੇਸ਼ ਚ ਸਾਰੇ ਸਿੱਖ ਵੀ ਤੇ ਸਾਰੇ ਸੈਕਟ ਵੀ ਇਕੱਠੇ ਹੋ ਕੇ ਉਹ ਜਿਹੜੀ ਨੋਟੀਫਿਕੇਸ਼ਨ 2019 ਵਾਲੀ ਉਹ ਤੁਰੰਤ ਲਾਗੂ ਕੀਤੀ ਜਾਵੇ ਕਿਉਂਕਿ ਮੈਂ ਸਮਝਦਾ ਇਹ ਇੱਕ ਸੱਚੀ ਤੇ ਸੱਚੀ ਸ਼ਰਧਾਂਜਲੀ ਹੋਊਗੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਵੀ ਤੇ ਸਿੱਖ ਸਿੱਖ ਕੌਮ ਨੂੰ ਵੀ ਕਿਉਂਕਿ ਲੰਬੇ ਅਰਸੇ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ ਜਾਂ ਭਾਈ ਬਲਵੰਤ ਸਿੰਘ ਰਾਜਵਾਨਾ ਬੈਠੇ ਆ ਉਹ ਸਰਕਾਰ ਆਪਣਾ ਵਾਅਦਾ ਪੂਰਾ ਕਰੇ ਇਹ ਅੱਜ ਮੁੱਖ ਤੌਰ ਦੇ ਉੱਤੇ ਸਾਡਾ ਡਿਸਕਸ ਹੋਇਆ ਦੂਸਰਾ ਜਿਹੜਾ ਸਭ ਤੋਂ ਇੱਕ ਦੁਖਦਾਈ ਘਟਨਾ ਪਿਛਲੇ ਦਿਨੀ ਸ਼੍ਰੀਨਗਰ ਵਿਖੇ ਵਾਪਰੀ ਸੀ ਉਹਦੀ ਵੀ ਅੱਜ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਨੇ ਉਹਨੂੰ ਸਿੱਖ ਪੰਥ ਦੀ ਇੱਕ ਮਹਾਨ ਪੀੜਾ ਵੀ ਦੱਸਿਆ ਕਿ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰ ਮਨਾ ਰਹੇ ਆ ਤੇ ਆਪਾਂ ਭੰਗੜੇ ਪਾ ਰਹੇ ਆ ਤੇ ਉੱਥੇ ਗਾਣੇ ਗਾਏ ਜਾ ਰਹੇ ਆ ਉਹ ਵੀ ਜਿਹੜੇ ਪ੍ਰਬੰਧਕ ਕਰਤਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਸੋ ਇਸ ਕਰਕੇ ਕਿਉਂਕਿ ਮਸਲਾ ਹੁਣ ਸਦੀ ਕਾਲ ਤੱਕ ਸਾਬ ਤੇ ਚਲਿਆ ਗਿਆ ਅਸੀਂ ਆਪਣੇ ਤੌਰ ਤੇ ਵੀ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਜੋ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਕੋਈ ਗਾਂ ਹਮਾਕਤ ਨਾ ਕਰ ਸਕੇ ਇਹੋ ਜਿਹੀ ਕਿਉਂਕਿ ਏਡੀ ਵੱਡੀ ਸ਼ਤਾਬਦੀ ਹੋਵੇ ਤੇ ਸ਼ਤਾਬਦੀ ਨੂੰ ਆਪਾਂ ਇਸ ਤਰਜ ਤੇ ਰੋਲਣ ਦਾ ਯਤਨ ਕਰੀਏ ਕਿ ਸਿੱਖਾਂ ਦੇ ਜਿਹੜੇ ਆ ਉਹ ਜ਼ਖਮ ਹੁੰਦੇ ਇਸ ਗੱਲ ਦੇ ਨਾਲ ਦੇਸ਼ ਤੇ ਵਿਦੇਸ਼ ਦੇ ਵਿੱਚ ਹਰ ਇੱਕ ਨੇ ਇਸ ਗੱਲ ਨੂੰ ਬਹੁਤ ਵੱਡਾ ਪੀੜਾ ਮਹਿਸੂਸ ਕੀਤੀ ਆ ਸੋ ਇਹ ਵੀ ਅੱਜ ਦੀ ਐਗਜ਼ੈਕਟਿਵ ਦੇ ਵਿੱਚ ਸਕਾਤ ਹੋਇਆ ਕਿ ਇਹਨਾਂ ਤੇ ਤੁਰੰਤ ਸ਼੍ਰੀ ਅਕਾਲ ਤਖਤ ਸਾਹਿਬ ਜੋ ਬੰਦ ਦੀ ਕਾਰਵਾਈ ਕਰਕੇ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਉਹ ਰੋਕੀਆਂ ਜਾਣ ਤੀਸਰਾ ਜਿਹੜਾ ਸਾਡੇ ਸਾਹਿਬ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾ ਦੇ ਉੱਤੇ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਚੱਲ ਰਹੀ ਆ। ਉਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਉਹ ਉੱਥੇ ਆਉਂਦੀਆਂ ਉਹਨਾਂ ਦੇ ਲੰਗਰ ਦਾ ਪ੍ਰਬੰਧ ਜਿਹੜਾ ਉਹ ਸ਼੍ਰੀ ਗੁਰੂ ਰਾਮਦਾਸ ਲੰਗਰ ਤੋਂ ਕੀਤਾ ਜਾਊਗਾ ਤਾਂ ਕਿ ਕੋਈ ਵੀ ਉੱਥੇ ਚਾਹੇ ਅਟੈਂਡੈਂਟ ਆ ਚਾਹੇ ਪੇਸ਼ੈਂਟ ਆ ਉਹ ਹਸਪਤਾਲ ਗੁਰੂ ਨਾਨਕਾ ਹਸਪਤਾਲ ਸਾਰੀ ਉਹ ਉੱਥੇ ਕੋਈ ਪੋਕਾਣਾ ਰਹੇ ਉਹਨੂੰ ਸਾਰਿਆਂ ਨੂੰ ਜਿਹੜਾ ਆ ਉਹ ਲੰਗਰ ਮਹਈਆ ਕੀਤਾ ਜਾਵੇ। ਉਹਦੇ ਨਾਲ ਦੀ ਨਾਲ ਸਾਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਹ ਸ਼ਹੀਦੀ ਪੁਰਬ ਨੂੰ ਸਮਰਪਿਤ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੁਨੀਵਰਸਿਟੀ ਫਤਿਹਗੜ੍ਹ ਸਾਹਿਬ ਦੇਖੇ ਚੇਰ ਜਿਹੜੀ ਆ ਉਹ ਸਥਾਪਿਤ ਕੀਤੀ ਜਾਊਗੀ ਜਿਹਦੀ ਬਕਾਇਦਾ ਤੌਰ ਤੇ ਅੱਜ ਮਤਾ ਤਾਂ ਪੈ ਗਿਆ। ਪਰ ਕਿਉਂਕਿ ਜੁਨੀਵਰਸਿਟੀ ਦੀ ਆਪਣੀ ਸੈਨੇਟ ਹੁੰਦੀ ਆ ਉਹ ਸੈਨੇਟ ਦੇ ਵਿੱਚ ਉਸ ਜੁਨੀਵਰਸਿਟੀ ਨੂੰ ਇਹ ਹਦਾਇਤ ਕੀਤੀ ਗਈ ਆ ਉਹਨਾਂ ਨੂੰ ਇਹ ਬੰਦ ਦੀ ਕਾਰਵਾਈ ਕਰਕੇ ਤੁਰੰਤ ਇਹਨੂੰ ਵੀ ਜਿਹੜਾ ਹੋਣ ਦੇ ਵਿੱਚ ਲਿਆਉਣ ਦੂਸਰਾ ਜਿਹੜਾ ਕਰਤਾਰਪੁਰ ਦਾ ਲਾਂਘਾ ਇਹ ਕਿਉਂਕਿ ਬੜੀ ਇੱਕ ਸਾਡੀ ਤਰਾਸ ਦੀ ਬਣ ਕੇ ਕਿ ਹਰ ਇੱਕ ਜਾਣ ਨੂੰ ਉੱਥੇ ਲੋਚਦਾ ਪਰ ਉਹ ਪਚੀਦਾ ਇੰਨੇ ਕ ਮਸਲੇ ਆ ਕਿ ਆਮ ਬੰਦਾ ਹਰਕਤ ਹੀ ਨਹੀਂ ਕਰਦਾ ਪਹਿਲਾਂ ਤਾਂ ਉਹ ਜਾਂਦਾ ਸਬਦਾ ਕੇਂਦਰ ਦੇ ਵਿੱਚ ਫਿਰ ਉਹਦੇ ਕੋਲ ਪਾਸਪੋਰਟ ਹੈ ਨਹੀਂਗਾ ਤੇ ਫਿਰ ਉਹਦੇ ਲਈ ਕੋਲ ਜੇ ਜਾਣ ਨੂੰ ਉੱਥੇ ਜਮਾ ਕਰਾਉਣ ਨੂੰ 20 ਡਾਲਰ ਹੈ ਨਹੀਂ ਅਸੀਂ ਅਕਸਰ ਹਰ ਇੱਕ ਤਕਰੀਬਨ ਹਾਊਸ ਦੇ ਵਿੱਚ ਜਨਰਲ ਹੌਚੇ ਇਸ ਗੱਲ ਦੀ ਮੰਗ ਰੱਖਦੇ ਆ ਕਿ ਸ਼ਾਤਾਂ ਤੁਰੰਤ ਹਟਾਈਆਂ ਜਾਣ ਆਧਾਰ ਕਾਰਡ ਨੂੰ ਮੰਨ ਲਿਆ ਜਾਵੇ ਕਿਉਂਕਿ ਸਿੱਖ ਪੰਥ ਦੇ ਬਹੁਤ ਸਾਰੇ ਸਥਾਨ ਜਿਹੜੇ ਆ ਉਹ ਵਿਦੇਸ਼ਾਂ ਦੇ ਵਿੱਚ ਉੱਥੇ ਆਪਣੇ ਪਾਕਿਸਤਾਨ ਦੇ ਵਿੱਚ ਰਹਿ ਗਏ ਆ ਤੇ ਸਿੱਖ ਦੀ ਚਾਹਨਾ ਹੁੰਦੀ ਆ ਕਿ ਮੈਂ ਧੰਨ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਉਸ ਪਵਿੱਤਰ ਸਥਾਨ ਸ੍ਰੀ ਗੁਰਤਾਰਪੁਰ ਸਾਹਿਬ ਜੀ ਦੇ ਧਰਤੀ ਤੇ ਜਾ ਕੇ ਨਤਮਤ ਹੋਵਾਂ ਇੱਕ ਸਾਡੇ ਪਿਛਲੇ ਦਿਨ ਪਿਛਲੇ ਦਿਨ ਨਹੀਂ ਕਹਿ ਸਕਦਾ ਪਿਛਲੇ ਸਮਿਆਂ ਦੌਰਾਨ ਇੱਕ ਨਿਸ਼ਚੇ ਅਕੈਡਮੀ ਜਿਹੜੀ ਆ ਪ੍ਰਸ਼ਾਸਕੀ ਸੇਵਾਵਾਂ ਅਕੈਡਮੀ ਉਹ ਸਥਾਪਿਤ ਕੀਤੀ ਗਈ ਆ ਜਿਹਦੇ ਵਿੱਚ ਚੰਡੀਗੜ੍ਹ ਵਿਖੇ ਆਈਐਸ ਤੇ ਆਈਪੀਐਸ ਦੇ ਤਿੰਨ ਜਹੇਦਾਰ ਗੁਰਜਾਨ ਸਿੰਘ ਜੀ ਟੋੜਾ ਬਹਾਦਰਗਰ ਵੈਕੇ ਇੰਸਟੀਚੂਟ ਵਿਖੇ ਉਹ ਜੁਡੀਸ਼ਰੀ ਦੀ ਜਿਹੜੀ ਉਹ ਅਕੈਡਮੀ ਉੱਥੇ ਜਿਹੜੀ ਆ ਉਹ ਤਿਆਰ ਕੀਤੀ ਗਈ ਜਿਹਦੇ ਵਿੱਚ ਤਕਰੀਬਨ ਸਾਡੇ ਇੱਕ ਇੱਕ ਸਾਲ ਦੇ ਬੱਚੇ ਬੈਚ ਦੇ ਆਪਣੇ ਉਹ ਟ੍ਰੇਨਿੰਗਾਂ ਲੈ ਕੇ ਹੁਣ ਆਪਣੇ ਘਰਾਂ ਨੂੰ ਚੱਕ ਕੇ ਤਿਆਰੀ ਕਰਦੇ ਤੇ ਉਹਨਾਂ ਨੂੰ ਅਸੀਂ ਆਨਲਾਈਨ ਉਹ ਉਹਨਾਂ ਦੀਆਂ ਕਲਾਸਾਂ ਵੀ ਲੈਣੇ ਕਿਉਂਕਿ ਨਵੇਂ ਬੱਚੇ ਹੁਣ ਦਾਖਲ ਹੋ ਗਏ ਆ ਤੇ ਪੁਰਾਣਿਆਂ ਨੂੰ ਵੀ ਰਿਵਾਈਂਡ ਕਰਾਉਣ ਲਈ ਰਿਮਾਈਂਡ ਕਰਾਉਣ ਲਈ ਉਹਨਾਂ ਨੂੰ ਅਸੀਂ ਬਕਾਇਦਾ ਤੌਰ ਤੇ ਆਨਲਾਈਨ ਜਿਹੜਾ ਉਹਨਾਂ ਨਾਲ ਸੰਪਰਕ ਕਰਦੇ ਆਂ ਤੇ ਉਹ ਸਾਡੇ ਨਾਲ ਸੰਪਰਕ ਕਰਦੇ ਆ। ਇਹ ਤੋਂ ਇਲਾਵਾ ਜਿੰਨੇ ਸਾਡੇ ਇੰਸਟੀਚਿਊਸ਼ਨ ਆ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਦੇ ਐਜੂਕੇਸ਼ਨ ਅਦਾਰੇ ਉਹਨਾਂ ਦੇ ਬੱਚੇ ਅਸੀਂ ਐਤਕੀ ਤੋਂ ਇੱਕ ਐਨਡੀਏ ਸਬਜੈਕਟ ਦੇ ਤੌਰ ਦੇ ਉੱਤੇ ਇੱਕ ਪ੍ਰੈਕਟੀਕਲ ਤੌਰ ਦੇ ਉੱਤੇ ਇਹ ਵੀ ਅਸੀਂ ਐਤਕੀ ਲਾਂਚ ਕੀਤੀ ਆ। ਭਾਵੇਂ ਫਤਿਹਗੜ੍ਹ ਪਹਿਲਾਂ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ ਚੱਲ ਰਿਹਾ ਤੇ ਉਹਦੇ ਵਿੱਚ ਸਾਡੇ ਕੁਝ ਬੱਚੇ ਸਿਲੈਕਟ ਵੀ ਹੋਏ ਆ ਜਿਹੜੇ ਡਾਇਰੈਕਟ ਅਫਸਰ ਬਣੇ ਆ ਤੇ ਹੁਣ ਐਤਕੀ ਇਹਦੇ ਤਹਿਤ 1200 ਬੱਚਿਆਂ ਨੇ ਸਾਡੇ ਕੋਲ ਸਕਰੀਨਿੰਗ ਇਹ ਵਿਦਿਆਰਥੀਆਂ ਨੇ ਭਾਗ ਲਿਆ ਸੀ ਜਿਹਦੇ ਵਿੱਚੋਂ ਲਗਭਗ 600 ਬੱਚੇ ਜਿਹੜੇ ਆ ਉਹ ਵਿਦਿਆਰਥੀ ਚੁਣੇ ਵੀ ਗਏ ਆ ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਆਪਣੇ ਐਜੂਕੇਸ਼ਨ ਆਧਾਰਿਆਂ ਦੀ ਪਰਮੋਸ਼ਨ ਲਈ ਤੇ ਸਮੇਂ ਦੇ ਹਾਨੀ ਬਣ ਲਈ ਇਹ ਯੋਗ ਉਪਰਾਲੇ ਕੀਤੇ ਜਾ ਰਹੇ ਆ ਹਾਲ ਦੀ ਘੜੀ ਉਹ ਨਿਚੇ ਅਕੈਡਮੀ ਦੇ ਵਿੱਚ ਸਾਡੇ ਕੋਲ ਅਮਰਧਾਰੀ ਬੱਚੇ ਤੇ ਸਾਤ ਸੂਰਤੇ ਆਉਂਦੇ ਆ ਤੇ ਹੁਣ ਅਸੀਂ ਉਹਦੇ ਵਿੱਚ ਕੋਈ ਵਾਅਦਾ ਕਰਨ ਲਈ ਵੀ ਸੋਚ ਰਹੇ ਆ ਸੋ ਅੱਜ ਦੀ ਇਸ ਐਗਜੈਕਟਿਵ ਦੇ ਵਿੱਚ ਲਗਭਗ ਸਾਰੇ ਜਿਹੜੇ ਆ ਮੈਂ ਤੁਹਾਡੇ ਨਾਲ ਮੁੱਦੇ ਹਾਸਲ ਆਪਣੇ ਸਾਂਝੇ ਕੀਤੇ ਆ ਇਹ ਸਾਰੇ ਜਿਹੜੇ ਆ ਉਹ ਅੱਜ ਬੈਠ ਕੇ ਡਿਸਕਸ ਹੋਏ ਆ ਸੋ ਦੂਜਾ ਕਿਉਂਕਿ ਸਮੇਂ-ਸਮੇਂ ਤੇ ਸਾਡੇ ਕੋਲ ਮੰਗ ਵੀ ਆਉਂਦੀ ਰਹਿੰਦੀ ਆ ਤੇ ਉਹ ਪਵਿੱਤਰ ਸਥਾਨ ਸਾਡਾ ਸੱਚਖੰਡ ਸ੍ਰੀ ਹਜ਼ੂਰ ਅਫਜਲ ਨਗਰ ਅੰਡੇੜ ਉਹਨਾਂ ਵੱਲੋਂ ਮੰਗ ਆਈ ਸੀ 200 ਸਰੂਪ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਉਹ ਵੀ ਉਹਨਾਂ ਨੂੰ ਅੱਜ ਦੀ ਐਕਟਰ ਦੇ ਵਿੱਚ ਕਿਹਾ ਕਿਉਂਕਿ ਅਸੀਂ ਆਪ ਪਚਾਵਾਂਗੇ ਸਾਡਾ ਆਪਣਾ ਸਾਰਾ ਸਿਸਟਮ ਆ ਸੋ ਮੈਂ ਦੁਬਾਰਾ ਤੋਂ ਫੇਰ ਜਿੱਥੇ ਅਸੀਂ ਪਹਿਲਾਂ ਵੀ ਇਹ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਇਹ ਸ਼ਤਾਬਦੀ ਦੇ ਵਿੱਚ ਸਾਰੇ ਸੈਕਟ ਇਕੱਠੇ ਹੋ ਕੇ ਕੋਈ ਵੀ ਸੈਕਟ ਵਾਂਝਾ ਨਾ ਰਹੇ ਇਹਨੂੰ ਮਨਾਵੇ ਤੇ ਅਸੀਂ ਆਪਣੇ ਤੌਰ ਤੇ ਵੀ ਯਤਨ ਕੀਤੇ ਹੋ ਆਰੰਭ ਕਿ ਹਾਈ ਡਿਗਨੇਟਰੀਜ਼ ਜਿਹੜੇ ਆ ਉਹਨਾਂ ਨੂੰ ਜਾ ਕੇ ਵੀ ਸਦੇ ਪੱਤਰ ਦੇਵਾਂਗੇ ਤੇ ਇੱਕ ਉਹਨਾਂ ਦਾ ਵੀ ਇਹ ਫਰਜ਼ ਬਣਦਾ ਕਿ ਇਸ ਚਤਤਬਦੀ ਦੇ ਵਿੱਚ ਆਪਣਾ ਬਣਦਾ ਵੱਡਾ ਯੋਗਦਾਨ ਪਾਉਣ। ਸੋ ਇਹ ਮੁੱਖ ਤੌਰ ਤੇ ਅੱਜ ਦੀਆਂ ਸਾਡੀਆਂ ਸਿਗੀਆਂ ਤੇ ਇੱਕ ਗੱਲ ਤੇ ਅੱਜ ਬਹੁਤ ਸਟ੍ਰੈਸ ਜਿਹੜਾ ਸਾਰਿਆਂ ਨੇ ਦਿੱਤਾ ਉਹ ਸੀ ਬੰਦੀ ਸਿੰਘਾਂ ਦੀ ਰਿਹਾਈ। ਤੇ ਮੈਂ ਸਮਝਦਾ ਇਹ ਮੌਕਾ ਵੀ ਭਾਰਤ ਸਰਕਾਰ ਲਈ ਤੇ ਪੰਜਾਬ ਦੀ ਸਰਕਾਰ ਲਈ ਪੰਜਾਬ ਦੀ ਸਰਕਾਰ ਜਿਹੜੀ ਦਿੱਲੀ ਦੇ ਵਿੱਚ ਭਾਈ ਵਾਲਾਂ ਦੀ ਪਾਰਟੀ ਜਿਹੜੀ ਆਪ ਪਾਰਟੀ ਸੀ ਉਹ ਭਾਈ ਦਵਿੰਦਰਪਾਲ ਸਿੰਘ ਭੁੱਲਰ ਜਿਹੜਾ ਲਗਭਗ ਲੰਬੇ ਆਰਸੇ ਦਾ ਬੈਠਾ ਜੇਲ੍ਹ ਦੇ ਵਿੱਚ ਉਹ ਇਹਨਾਂ ਦੇ ਬੱਸ ਸੀ ਗੱਲ ਅੱਜ ਤਾਂ ਇਹ ਸ਼ਿਤਾਬ ਦੀਆਂ ਮਨਾਉਣ ਦੀਆਂ ਗੱਲਾਂ ਕਰ ਰਹੇ ਆ ਤੇ ਪਹਿਲਾਂ ਇਹ ਦੱਸਣ ਪਏ ਜਿਹੜੇ ਬੰਦੀ ਸਿੰਘ ਬੈਠੇ ਇਹਨਾਂ ਨੇ ਕੀ ਕੀਤਾ ਰਾਂਚਕ ਮਾਤਰ ਵੀ ਇਹ ਵੀ ਇੱਕ ਸਿੱਖ ਮੁੱਦਾ ਆ ਬਹੁਤ ਵੱਡਾ ਕਿਉਂਕਿ ਉਹ ਨੇਜਲੇ ਨਹੀਂ ਅੰਦਰ ਗਏ ਤੇ ਉਹ ਭਾਈ ਦਵਿੰਦਰਵਾਲ ਸਿੰਘ ਪੁੱਲਰ ਦੀ ਫਾਈਲ ਤਿੰਨ ਵਾਰ ਸ਼੍ਰੀ ਕੇਜਰੀਵਾਲ ਸਾਹਿਬ ਨੇ ਉਹ ਰਿਜੈਕਟ ਕੀਤੀ ਪੈਂਡਿੰਗ ਕਰਤੀ ਤੇ ਅਖੀਰ ਜਿਹਲੇ ਅਖੀਰ ਆਈ ਤੇ ਫੇਰ ਰਿਜੈਕਟ ਕਰਕੇ ਲਾਂਬੇ ਮਾਰੀ ਸੋ ਇਥੋਂ ਇਹ ਪਮਾਨਾ ਤੁਸੀਂ ਸਾਰਾ ਸਮਝ ਸਕਦੇ ਆ ਕਿ ਹਾਥੀ ਦੇ ਦੰਦ ਖਾਣੇ ਦੇ ਔਰ ਦਿਖਾਉਣੇ ਦੇ ਔਰ ਸੋ ਮੈਂ ਅਚੇਚੇ ਤੌਰ ਤੇ ਸਾਰੇ ਮੈਂਬਰ ਸਾਹਿਬਾਨ ਜਿਹੜੇ ਅੱਜ ਪਹੁੰਚੇ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਇੱਕ ਬੇਨਤੀ ਇੱਕ ਬੇਨਤੀ ਸੁਣ ਲਿਓ ਉਹ ਰਹਿ ਗਈ ਸੀ ਉਹ ਵੀ ਅੱਜ ਡਿਸਕਸ ਹੋਈ ਆ ਉਹ ਸੀ ਕਿ ਪਿਛਲੇ ਸਾਲ ਵੀ ਇੱਕ ਸਾਡੀ ਬੇਟੀ ਆ ਰਾਜਸਥਾਨ ਪੇਪਰ ਦੇਣ ਗਈ ਸੀ ਐਡੀਸ਼ਨ 6000 ਦੇ ਉਦੋਂ ਵੀ ਉਹ ਵਿਚਾਰੀ ਬਾਂਝ ਹੀ ਰਹਿ ਗਈ ਪੇ ਕਕਾਰ ਲਾ ਕੇ ਆ ਉਹ ਗੁਰੂ ਦੀ ਸਿੱਖ ਸੀ ਉਹਨੇ ਕਿਹਾ ਮੈਂ ਨਹੀਂ ਲਾਉਣੇ ਇਹ ਕਕਾਰ ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਤੌਰ ਤੇ ਉਹਦੇ ਰਾਈਟ ਜਿਹੜੇ ਆ ਉਹਨੂੰ ਸਿੱਧੇ ਤੌਰ ਤੇ ਇਹ ਅਵੇਹਲਣਾ ਆ ਉਹਨਾਂ ਦੀ ਉਹਨਾਂ ਆਪਣੇ ਕਨਸਟੀਟਿਊਸ਼ਨਲ ਰਾਈਟ ਦੀ ਉਹ ਵਿਚਾਰੀ ਰਹਿ ਗਏ ਪਿਛਲੀ ਵਾਰੀ ਅਸੀਂ ਵੀ ਸੁਪਰੀਮ ਕੋਰਟ ਨੂੰ ਮੂਵ ਹੋਏ ਸੁਪਰੀਮ ਕੋਰਟ ਦੇ ਵਿੱਚੋਂ ਡਾਇਰੈਕਸ਼ਨ ਹੋਈ ਮੈਂ ਤੁਸੀਂ ਆਇਦਰ ਜੂ ਕੈਨ ਫਾਈਲ ਥਿਸ ਪਟੀਸ਼ਨ ਬਿਫੋਰ ਦਾ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਔਰ ਔਰ ਜੂ ਕੈਨ ਮੂਵ ਟੂ ਦਾ ਜੈਪੁਰ ਹਾਈ ਕੋਰਟ ਰਾਜਸਥਾਨ ਹਾਈ ਕੋਰਟ ਸੋ ਉਹਦੇ ਲਈ ਸਾਡੇ ਯਤਨ ਹਾਲੇ ਉਹ ਵੀ جاری ਆ ਪਰ ਆ ਇੱਕ ਹੁਣ ਮੈਂ ਸਮਝਦਾ ਬਹੁਤ ਵੱਡੀ ਦੁਖਦਾਈ ਆ ਦੁਖਦਾਈ ਇਸ ਕਰਕੇ ਆ ਕਿ ਜੇਲੇ ਤੁਸੀਂ ਪੇਪਰ ਪੜਾਉਨੇ ਆ ਉਸਲੇ ਉਹਦੇ ਵਿੱਚ ਕੋਈ ਡਾਇਰੈਕਸ਼ਨ ਨਹੀਂ ਦੇ ਦਿਓ ਫਿਰ ਤੁਸੀਂ ਪੇ ਤੁਹਾਡਾ ਸਰੀ ਸਾਹਿਬ ਦਾ ਸਾਈਜ਼ ਆ ਹੋਊਗਾ ਕੜੇ ਦਾ ਸਾਈਜ਼ ਆ ਇਹ ਸਾਡਾ ਤਾਂ ਰਾਈਟ ਆ ਸਾਡਾ ਧਾਰਮਿਕ ਰਾਈਟ ਆ ਸੈਕਸ਼ਨ 25 ਥੱਲੇ ਤੇ ਫਿਰ ਉੱਥੇ ਜਾ ਕੇ ਜिले ਜਲਾਲਤ ਹੁੰਦੀ ਆ ਤੇ ਜੇ ਬੱਚੀ ਉਹ ਸਿਲੈਕਟ ਹੋਣ ਵਾਲੀ ਸੀ ਮੇਰਾ ਖਿਆਲ ਉਹਨੂੰ ਫਿਰ ਸਿੱਖ ਚਿਹਰੇ ਨੂੰ ਬਾਂਝੇ ਰੱਖਣ ਲਈ ਜਦਨ ਕਿਤੇ ਜਾ ਰਹੇ ਆ ਕੀ ਇਹ ਕੋਝਾ ਮਜ਼ਾਕ ਨਹੀਂ ਹੋ ਰਿਹਾ ਸਿੱਖਾਂ ਦੇ ਨਾਲ ਇਹ ਮੈਂ ਸਮਝਦਾ ਸਮੁੱਚੀ ਕੌਮ ਹੀ ਇਦਾਂ ਦੀਆਂ ਗੱਲਾਂ ਸਾਡੇ ਦਾ ਅੱਜ ਬਦਕਿਸਮਤੀ ਆ ਕੋਈ ਹੋਰ ਟੌਪਿਕ ਹੋ ਗਏ ਚੱਕ ਲੈਨੇ ਆ ਜਿਹੜੀਆਂ ਵੱਡੀਆਂ ਜਥੇਬੰਦੀਆਂ ਜਿਹੜੇ ਕਹਿੰਦੇ ਅਸੀਂ ਪਹਿਰੇਦਾਰੇ ਕੋਈ ਨਹੀਂ ਬੋਲ ਰਿਹਾ ਇਹਨਾਂ ਕਾਮਨ ਮੁੱਦਿਆਂ ਦੇ ਉੱਤੇ ਤਾਂ ਗੱਲ ਕਰੋ ਨਾ ਬੰਦੀ ਸਿੰਘਾਂ ਦੇ ਉੱਤੇ ਕਾਮਨ ਮੁੱਦਾ ਆ ਤੇ ਜਿਹੜੇ ਤੇ ਚੱਕੇ ਜਗਾਏ ਬੋਲਣੇ ਆ ਉਹ ਫਿਰ ਪਤਾ ਵੀ ਲੱਗ ਜਾਂਦਾ ਵੀ ਕੌਣ ਕਿਹਦੇ ਚ ਕੌਣ ਬੋਲਦਾ ਸੋ ਇਹ ਵੀ ਅੱਜ ਜਿਹੜਾ ਆ ਸਾਡਾ ਬੈਠ ਕੇ ਡਿਸਕਸ ਹੋਇਆ ਇਹਦੇ ਲਈ ਕਿਉਂਕਿ ਕਈ ਵਾਰੀ ਮੈਨੂੰ ਵੀ ਮਸੂਹੂਸ ਹੁੰਦਾ ਵੀ ਅਸੀਂ ਪ੍ਰੈਸ ਕਾਨਫਰੰਸ ਕਰ ਜਾਂਦੇ ਆ ਬਿਆਨ ਦੇ ਦੇਣੇ ਪਰ ਫਰੂਟਫੁੱਲ ਕੋਈ ਅਫਤ ਨਹੀਂ ਨਿਕਲਦਾ ਹੁਣ ਅਸੀਂ ਇਹਦੇ ਲਈ ਯਤਨ ਕਰਾਂਗੇ ਵੀ ਇਹ ਆਪਾਂ ਲੜਾਈ ਜਿਹੜੀ ਆ ਕੇਸ ਢੰਗ ਨਾਲ ਲੜਨੀ ਆ ਸੋ ਇਹਦੇ ਲਈ ਵੀ ਅੱਜ ਸਾਰਾ ਬੈਠ ਕੇ ਜਿਹੜਾ ਆ ਉਹ ਡਿਸਕਸ ਹੋਇਆ ਸੀ ਵਕੀਲ ਵੀ ਹੋ ਇਸ ਚੀਜ਼ ਨੂੰ ਲੈ ਕੇ ਕੋਈ ਐਸਾ ਪਹਿਲਾਂ ਤੋਂ ਤੈਅ ਆ ਕਿ ਜੇ ਬਲਾਈਂਡ ਤੇ ਜਾਣਾ ਤਾਂ ਕੀ ਸਹੀ ਨੂੰ ਅੰਤ ਇਹ ਦਾ ਸੋ ਉਹ ਇੱਕ ਵਾਰੀ ਕਲੀਅਰ ਵੀ ਕਰ ਦੇਣਾ ਚਾਹੀਦਾ ਤਾਂ ਕਿ ਇਹ ਇਹ ਸਾਰਾ ਕੁਝ ਤੈਅ ਆ 6 ਇੰਚੀ ਤੱਕ ਸਾਡੇ ਤਾਂ ਮੇਰੇ ਖਾ 9 ਇੰਚੀ ਤੱਕ ਆ ਸੇਰਿਸ ਵਾਲ ਤੁਸੀਂ ਪਹਿਨ ਕੇ ਜਾ ਸਕਦੇ ਆ ਕੜੇ ਦੀ ਕੋਈ ਮਨਾਹੀ ਨਹੀਂਗੀ ਇਹ ਅਤਿਆਦਕ ਹੈਗੀਆਂ ਪਰ ਸਮੇਂ ਸਮੇਂ ਸਿਰ ਆ ਪਿਛੇ 에어ਪੋਰਟ ਅਥਾਰਟੀ ਦੇ ਵਿੱਚ ਬੱਚੇ ਮੈਂ ਆਇਆ ਉਸ ਦਿਨ ਆਪਣੇ ਬੰਗਲੌਰ ਤੋਂ ਤੇ ਉਹ ਬੱਚਾ ਮੈਨੂੰ ਮਿਲਿਆ ਉੱਥੇ ਜਿਹੜਾ ਐਮਪਲੋਈ ਆ ਇਹ ਮੈਂ ਸਮਝਦਾ ਇੱਕ ਪਤਾ ਨਹੀਂ ਕਿਹੜੇ ਪਾਸੇ ਨੂੰ ਆਪਾਂ ਕੌਮ ਵੀ ਕਈ ਵਾਰੀ ਮੈਂ ਵੀ ਵਿੱਚ ਜ਼ਿੰਮੇਵਾਰ ਹਾਂ ਕਿਉਂਕਿ ਵੱਡੀ ਜਥੇਬੰਦੀ ਜਿਹੜੀ ਸਰਮੌਰ ਜਥੇਬੰਦੀ ਉਹਦਾ ਪ੍ਰਧਾਨ ਆ ਫਰੇ ਸਮੂਚਾ ਕੌਮ ਦੀ ਇੱਕ ਪੀੜਾ ਆ ਕਿ ਜੇਲੇ ਤੁਸੀਂ ਸਾਰਾ ਕੁਝ ਤੈਅ ਆ ਕਨਸਟੀਟਿਊਸ਼ਨਲ ਰਾਈਟ ਆ ਫਰੀडम ਆਫ ਰਿਲੀਜੀਅਨ ਆ ਤੇ ਸਿੱਖ ਇੱਕ ਧਰਮ ਆ ਵੱਡਾ ਤੇ ਧਰਮ ਵੀ ਕਿਹੜਾ ਜਿਹੜਾ ਇਸ ਦੇਸ਼ ਨੂੰ ਹੋਂਦ ਚ ਲਿਆਉਣ ਵਾਲਾ ਜੇ ਇਹ ਧਰਮ ਨਾ ਹੁੰਦਾ ਤਾਂ ਮੇਰਾ ਖਿਆਲ ਅੱਜ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਆਪਾਂ ਸ਼ਹੀਦੀ ਗੁਰਪੁਰ ਬਣਾ ਰਹੇ 350 ਸਾਲਾ ਤੇ ਸ਼ਾਇਦ ਇਥੇ ਮੁਸਲਮਾਨ ਹੀ ਸਾਰੇ ਹੁੰਦੇ ਅੱਜ ਤੁਸੀਂ ਤੇ ਜਿਵੇਂ ਮਰਦ ਮੰਨਦੇ ਹੋ ਤੁਸੀਂ ਆਵਾਜ਼ ਨਾ ਚੁੱਕਦੇ ਹੋ ਤੁਸੀਂ ਹਮੇਸ਼ਾ ਬੁਲੰਦ ਕੀਤੀ ਹੈ ਪਰ ਸਰਕਾਰਾਂ ਤੁਹਾਡੀ ਆਵਾਜ਼ ਦਬਾ ਦਈਆਂ ਨੇ ਇੱਕ ਸੰਸਥਾ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਸੰਸਥਾ ਵੱਲੋਂ ਨਿਸ਼ਚੈ ਅਕੈਡਮੀ ਦੇ ਵਿੱਚ ਜਿਹੜੇ ਅੰਮ੍ਰਿਤਧਾਰੀ ਦੇ ਬੱਚੇ ਲੱਤੇ ਜਾ ਰਹੇ ਨੇ ਉਹਨਾਂ ਨੇ ਕੱਲ ਇਹਨਾਂ ਪ੍ਰੀਖਿਆ ਦੇ ਵਿੱਚ ਸ਼ਾਮਲ ਹੋਣਾ ਕਿੱਦਾਂ ਸ਼ਾਮਲ ਹੋਣਗੇ ਦੇਖੋ ਬੇਨਤੀ ਹੈ ਆ ਮੈਂ ਪਹਿਲਾਂ ਵੀ ਕਿਹਾ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕਿਤੇ ਵੀ ਜਦੋਂ ਕੋਈ ਸਿੱਖ ਰਾਈਟਸ ਦੀ ਅਵੇਲਣਾ ਹੁੰਦੀ ਉੱਥੇ ਸ੍ਰੀ ਵਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਆਪਣਾ ਜਿਹੜਾ ਯਤਨशीर ਰਹਿੰਦੀ ਆ ਤੇ ਜਿਹੜੀ ਆ ਬਖ ਬਖ ਸਮੇਂ ਪਾਬੰਦੀਆਂ ਲਾਉਣ ਦੀ ਇਹ ਅਸੀਂ ਹੁਣ ਐਡਜ ਸਿਰੀਅਸਲੀ ਸੋਚਿਆ ਵੀ ਆਪਾਂ ਕਿਹੜਾ ਰਾਹ ਅਪਣਾਈਏ ਤਾਂ ਕਿ ਕਹੀ ਗਾਂ ਆਂਗਾਂ ਦੇ ਵਿੱਚ ਕੋਈ ਇਦਾਂ ਦਾ ਕਿਸੇ ਵੀ ਬੱਚੇ ਨੂੰ ਡਿਫਿਕਲਟੀ ਨਾਲ ਫੇਸ ਕਰਨੀ ਪਵੇ ਤੇ ਇਸੇ ਕਰਕੇ ਅਸੀਂ ਹੁਣ ਦੋਏ ਰਾਹ ਸਾਡੇ ਕੋਲ ਆ ਇਕਦਾ ਰਿਪਰੈਜ਼ੈਂਟੇਸ਼ਨ ਆ ਇਕ ਲੀਗਲ ਵੇ ਆ ਤੇ ਜਿਹੜਾ ਵੀ ਇਹਨਾਂ ਚੋਂ ਸਾਨੂੰ ਲੱਗੂਗਾ ਸਾਰਥਕ ਉਹਦੇ ਤੇ ਆਪਾਂ ਯਤਨ ਕਰਾਂਗੇ। ਸਰਕਾਰੀ ਸਭਾ ਸਾਹਿਬ ਵੀ ਕਹਿ ਆ ਕਿ ਤੁਸੀਂ ਇੱਕ ਵਫਦ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਉਹ ਸ਼੍ਰੋਮਣੀ ਕਮੇਟੀ ਦਾ ਗ੍ਰੈਂਪਸ ਭਾਗ ਨੂੰ ਮਿਲੇ ਉਹ ਉਸੇ ਉਹਦੇ ਚ ਵਫਦ ਤੇ ਆਪਾਂ ਦੇ ਸਬੰਧ ਚ ਕੀ ਸੋਚਿਆ ਗਿਆ ਜੀ ਅਸੀਂ ਅਸੀਂ ਉਹਦੇ ਲਈ ਬਕਾਇਦਾ ਤੌਰ ਦੇ ਉੱਤੇ ਪਿਛਲੇ ਸਾਲ ਵੀ ਆ ਸਾਨੂੰ ਦੱਸਿਆ ਸੀ ਪਿਛਲੇ ਸਾਲ ਵੀ ਮੂਵ ਹੋਇਆ ਵਾ ਤੇ ਹੁਣ ਅਕਾਲ ਤਖਤ ਸਾਹਿਬ ਨੇ ਵੀ ਕੱਲ ਇਸ ਗੱਲ ਦਾ ਨੋਟਿਸ ਲਿਆ ਪਿਛਲੀ ਵਾਰੀ ਵੀ ਲਿਆ ਸੀ ਪ੍ਰੇਸ਼ਾਨੀ ਇਸ ਗੱਲ ਦੀ ਖੜੀ ਆ ਪ੍ਰੇਸ਼ਾਨੀ ਨਾ ਕਹਿ ਲਵਾਂ ਮੈਂ ਸ਼ਾਇਦ ਕਈ ਵਾਰੀ ਕਿਸੇ ਨੂੰ ਨਾ ਅਗਨੋਰ ਕਰਨਾ ਹੋਵੇ ਤਾਂ ਬੰਦਾ ਫਿਰ ਉਹ ਆਲੇ-ਦੁਆਲੇ ਆਲੇ-ਦੁਆਲੇ ਹੁੰਦਾ ਰਹਿੰਦਾ ਪਰ ਮੈਂ ਸਰਕਾਰਾਂ ਨੂੰ ਵੀ ਕਹਿਣਾ ਚਾਹਣਾ ਅਸੀਂ ਇਸ ਮੁਲਕ ਦੇ ਪਛਿੰਦੇ ਆ ਇਸ ਮੁਲਕ ਲਈ ਅੱਜ ਵੀ ਤੇ ਕੱਲ ਵੀ ਤੇ ਪਿਛਲੇ ਸਮੇਂ ਦੇ ਵਿੱਚ ਵੀ ਬੜੀਆਂ ਘਾਲਣਾ ਸਾਰੀਆਂ ਨੇ ਘਾਲੀਆਂ ਆ ਸੋ ਐਵੇਂ ਕਿਸੇ ਵੀ ਗੱਲ ਨੂੰ ਅਗਨੋਰ ਕਰਕੇ ਅਲਟੀਮੇਟਲੀ ਫਿਰ ਕਈ ਵਾਰੀ ਬੰਦਾ ਆਪਣੇ ਆਪ ਨੂੰ ਹੋਟ ਤਰ੍ਹਾਂ ਮਹਿਸੂਸ ਕਰ ਲੈਂਦਾ ਵੀ ਸ਼ਾਇਦ ਬੇਗਾਨਗੀ ਆ ਸਾਡੇ ਲਈ ਸੋਹਲੇ ਅਸੀਂ ਸਾਰੇ ਜਿਹੜੇ ਆ ਉਹ ਯਤਨਸ਼ੀਲ ਕਰਾਂਗੇ ਕਹਾਂ ਨਹੀਂ ਘਟਰਾ ਦਾ ਕੋਈ ਕੀਤਾ Rajasthan ਸਰਕਾਰ ਨਾਲ ਰਾਤ ਦਾ ਕਾਇਮ ਜਾਂ ਕੋਈ ਵਿਰੋਧ ਕਰਾਂਦਾ ਉਹ ਉਹਨਾਂ ਨੂੰ ਅੱਜ ਕਿਉਂਕਿ ਕੱਲ ਐਤਵਾਰ ਸੀ ਹੁਣ ਆ ਸਾਡੇ ਬੈਠੇ ਅਧਿਕਾਰੀ ਸਾਰੇ ਉਹ ਈਮੇਲ ਕਰਕੇ ਉਹਨਾਂ ਨੂੰ ਸਾਰੀ ਤਰੰਤ ਜਿਹੜੀ ਆ ਕਿ ਕੱਲ ਦੀ ਘਟਨਾ ਕਰਨ ਦੀ ਉਹਨਾਂ ਦੇ ਨਾਲ ਜਿਹੜੀ ਆ ਉਹ ਕੰਪਲੇਂਟ ਦੇ ਰੂਪ ਦੇ ਵਿੱਚ ਭੇਜੀ ਜਾਊਗੀ ਚਲੋ ਉਹਦੇ ਲਈ ਅਸੀਂ ਦਾ ਜਤਨ ਸੀ ਅਸੀਂ ਦਾ ਯਤਨਸ਼ੀਲ ਹਾਂ ਦੇਖੋ ਅਸੀਂ ਦਾ ਯਤਨਸ਼ੀਲ ਹਾਂ ਸਾਰੇ ਪਰ ਮੈਨੂੰ ਇੱਕ ਨੇ ਲੱਗਦੀ ਪਈ ਸ਼ਾਇਦ ਸਿਸਟਮ ਹੀ ਸਾਰਾ ਫੇਲ ਹੋ ਗਿਆ ਕਿ ਰੋਜ਼ ਦੀ ਰੋਜ਼ ਈਮੇਲ ਆਈ ਜਾਂਦੀ ਆ ਪਰ ਸਰਕਾਰ ਪਤਾ ਨਹੀਂ ਕੀ ਕਿਹੜੇ ਪੱਖ ਤੋਂ ਬਈ ਉਹਦੇ ਬਾਰੇ ਪਤਾ ਹੀ ਕੁਝ ਨਹੀਂ ਲੱਗ ਰਿਹਾ ਕਿਉਂਕਿ ਇਹ ਤਾਂ ਸਰਕਾਰਾਂ ਦੇ ਵੱਡੇ ਪੱਧਰਾਂ 'ਤੇ ਕੰਮ ਆ। ਉਹਨਾਂ ਨੇ ਖਾਲਸੋਚਣਾ ਚਾਹੀਦਾ ਮੇਲਾ ਹੋਈ ਜਾਂ ਨਹੀਂ ਮੇਲਾ ਆਣੀਏ ਕਿ ਬੰਦ ਹੋਈਆਂ ਰਹੇ ਮੇਲਾ ਆਣੀਏ ਹਜੇ ਵੀ ਮੇਲਾ ਆਣੀਏ ਹਾਲੇ ਵੀ ਵਿੱਚ ਵੇਚਾ ਰਹੇ ਹਾਂ ਹੁੰਦਾ ਕਿ ਨਹੀਂ ਆ ਗਿਆ ਜੀ ਹਾਂਜੀ 5 ਅਗਸਤ ਨੂੰ ਚਾਰ ਹੋ ਰਿਹਾ ਹਾਂਜੀ ਹੋ ਰਿਹਾ ਜੀ ਕਹਿੰਦਾ ਜੀ ਤੀਜਾ ਸਿੰਘ ਸਮੁੰਦਰੀ ਹਾਲ ਦੀ ਮੰਕੀ ਦੀ ਗਈ ਹੈ ਕਰ ਕਰਾਂਗੇ ਕਰਾਂਗੇ ਜਦਲੇ ਆਉਗੇ ਹਾਲੇ ਮੇਰੇ ਕੋ ਆਈ ਨਹੀਂ ਹੁੰਦਾ ਕਿ ਨਹੀਂ ਆ ਮੇਲਾ ਆਈਆਂ ਜੀ ਇਹ ਤਾਂ ਮੇਰੇ ਨਾਲ ਸਾਡੇ ਏਮਪਲਾਈ ਦੱਸ ਸਕਦੇ ਆ 10 12 ਬਾਅਦ 15 ਆ ਗਏ ਤੂੰ ਜ਼ਰੂਰ ਤਾਇਟਲ ਬਣਾਉਣਾ ਹੁੰਦਾ